ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੁਰਜ ਨੱਥੋਕੇ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਹੈਪੀ ਬੁਰਜ ਨੱਥੋਕੇ ਵਾਲੇ ਵੀਰ ਨੂੰ ਮਿਲਾਉਣ ਲੱਗੇ ਆ ਤੁਹਾਨੂੰ। ਇੱਕ ਤਾਂ ਇਹ ਮੀਣੀ ਮੱਝ ਬਿਲਕੁਲ ਤਾਜ਼ੀ ਸੂਈ ਵੀ, ਗਿੱਲਾ ਨਾੜੂ ਆ। ਇੱਕ ਇਹ ਸੱਜਣੋ ਗਊ ਵਿਕਰੀ ਵਾਲੀ। ਤੇ ਮੀਣੀ ਦੇ ਵੀਰ ਕਹਿੰਦਾ ਵੀ ਸਿੰਗ ਦੋਵੇਂ ਹਿਲਦੇ ਆ। ਇੱਕ ਐਰ ਸ਼ਹਿਰ ਵੱਛੀ ਆ, ਵੈੜ ਐਰ ਸ਼ਹਿਰ ਆ। ਇਹਦਾ ਲੇਖਾ ਜੋਖਾ ਵੀ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ ਕਿ ਗੱਭਣ ਆ ਜਾਂ ਹਜੇ ਬਣੀ ਆ ਨਹੀਂ, ਜਿਹੜਾ ਵੀ ਹਿਸਾਬ ਕਿਤਾਬ ਹੋਇਆ। ਬਾਕੀ ਰਿਕਵੈਸਟ ਬੇਨਤੀ ਆ ਹਰ ਵੀਡੀਓ 'ਚ ਕਿ ਜਿਹੜਾ ਪਸ਼ੂ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਸੱਜਣੋ। ਆਜੋ ਮੀਣੀ ਤੋਂ ਕਰੀਏ ਸ਼ੁਰੂ, ਰੇਟ ਤੁਹਾਡੇ ਲੈਣ ਵਾਲਾ ਹੀ ਕਰਾ ਦਿਆਂਗੇ ਭਰਾ ਤੋਂ। ਜੁੜਿਓ ਐਂਡ ਤੱਕ, ਧੰਨਵਾਦ ਰਹੂਗਾ ਤੁਹਾਡਾ। ਹੈਪੀ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਕਿਰਪਾ ਸਤਿਗੁਰ ਦੀ ਮਿਹਰ ਆ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਮਿਹਰ ਮਾਲਕ ਦੀ।
ਸ਼ੁਕਰ ਆ, ਮਿਹਰ ਹੀ ਰੱਖੇ ਦਾਤਾ। ਤੇ ਆਪਣਾ ਨਾਂ ਤੇ ਐਡਰੈਸ?
ਐਡਰੈਸ ਭਾਈ ਆਪਣਾ ਪਿੰਡ ਬੁਰਜ ਨੱਥੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ। ਨਾਮ ਮੇਰਾ ਹੈਪੀ ਆ, ਫੋਨ ਨੰਬਰ 8146373572, 8146373572।
ਇਹਦੇ ਤੇ ਕਰੇ ਸੰਪਰਕ।
ਹਾਂਜੀ।
ਵਪਾਰ ਦਾ ਕੰਮ ਆ, ਰੂਟੀਨ 'ਚ ਦੋ ਤਿੰਨ ਪਸ਼ੂ ਲੈ ਆਈਦੇ ਆ, ਹਨਾ?
ਹਾਂਜੀ ਹਾਂਜੀ, ਕੱਲ ਮੱਝਾਂ ਦੋ ਇੱਕ ਕਿਸੇ ਗਵਾਂਢੀ ਨੇ ਲੈ ਲਈ, ਸੂਈ ਹੋਈ ਤਿੰਨਾਂ ਚੌਂ ਦਿਨਾਂ ਦੀ।
ਓਕੇ।
ਹਾਂਜੀ।
ਤੇ ਮੀਣੀ ਦਾ ਕੀ ਹਿਸਾਬ ਆ?
ਮੀਣੀ ਭਾਜੀ ਉਹ ਉਹਦੇ ਘਰ ਵਾਲਾ ਦੂਜਾ ਸੂਆ ਦੇ, ਆਪਾਂ ਤੀਜਾ ਮੰਨ ਕੇ ਲਈ ਸੀ, ਦੋਵੇਂ ਹਿਲਦੇ ਮੀਣੀ ਦੇ।
ਠੀਕ ਆ।
ਆ ਵੀ ਹਿਲਦਾ ਜੋ ਤੇ ਆ ਵੀ ਹਿਲਦਾ।
ਹਿਲਦੇ ਆ।
ਦੋਵੇਂ ਹਿਲਦੇ।
ਓਕੇ।
ਤੇ ਬੌਲਾ ਕੋਈ ਇਸ ਟਾਈਮ ਹੋਊਗਾ, ਭਾਵੇਂ 10 ਕਿਲੋ ਕਹਿ ਕੇ ਦਈਏ, ਤੇ ਆਪਾਂ 9 ਕਿਲੋ ਇਸ ਟਾਈਮ ਜਿਹੜਾ ਲੀਟਰ ਮਰਵਾ ਕੇ ਦੇ ਦੇਣਾ।
9 ਕਿਲੋ।
ਬੌਲਾ ਤੀਜੇ ਦਿਨ ਦੀ ਸੂਈ ਥੱਲੇ।
ਸੂਈ ਤੀਜੇ ਦਿਨਾਂ ਦੀ ਸੂਈ ਆ।
9 ਕਿਲੋ ਬੌਲਾ ਬਣਾ ਕੇ ਲੈ ਜਿਹੜਾ ਮਰਜ਼ੀ ਲੈ।
ਮਗਰ ਕੱਟਾ?
ਮਗਰ ਕੱਟਾ ਜੀ, ਕੱਟੇ ਦੇ ਜਾਂਦੇ ਮੈਨੂੰ ਦੋ ਮਹੀਂ ਘਰ ਦੇ ਨੇ ਕੱਟੇ ਦਿੱਤੇ ਆ।
ਕੱਢ ਬਾਹਰ ਇਹਨੂੰ, ਤੋਰ ਕਰਾ ਚੈੱਕ। ਚੋਣ ਚਾਣ ਤਾਂ ਬੜਾ ਚੰਗਾ ਹੋ।
ਬਹੁਤ ਜ਼ਿਆਦਾ ਚੰਗੀ ਆ ਭਾਈ, ਚਵਾ ਹੀ ਦੇਣੀ ਆ ਇਹਦੇ।
ਠੀਕ ਆ। ਲੈ ਸੱਜਣੋ,
ਵੀ ਜਿਹਨੇ ਥੋੜੇ ਜਿਹੇ ਥਾਂ 'ਚ ਰੱਖਣੀ ਹੈ ਨਾ, ਉਹਦੇ ਵਾਸਤੇ ਤੋਹਫਾ, ਜਰਸੀ ਗਾਂ ਵਰਗੀ ਆ, ਤੋਹਫਾ ਹੀ ਆ।
ਹਾਂ, ਜਰਸੀ ਗਾਂ ਵਰਗੀ ਆ। ਸੱਜਣੋ, ਨਾ ਬਾਹਲੀ ਵੇਲ ਆ, ਨਾ ਬਾਹਲਾ ਕੱਦ ਆ, ਇਹ ਨੋਟ ਕਰ ਲਿਓ। ਲੇਵਾ ਤੇ ਦੁੱਧ ਦੇਊਗੀ ਚੰਗਾ। ਵੇਖੋ, ਜਰਸੀ ਗਾਂ ਵਾਲਾ ਦੁੱਧ ਦੇਊਗੀ।
ਦੁੱਧ ਸੰਧੂ ਸਾਹਿਬ ਮੈਂ ਬੋਲਾ ਨਹੀਂ ਆਂਦਾ, 11 12 ਕਿਲੋ ਦੁੱਧ ਹੱਸ ਕੇ ਦੇਈ ਜਾਊਗੀ।
ਇਹ ਕਈ ਨਿੱਕੀਆਂ ਮਈਆਂ ਦੁੱਧ ਜ਼ਿਆਦੇ ਦਿੰਦੀਆਂ।
ਹਾਂਜੀ, 11 12 ਕਿਲੋ ਦੁੱਧ ਤੇ ਐਵੇਂ ਹੀ ਕੱਢੀ ਜਾਣਾ ਇਹਨੇ।
ਕੱਢੀ ਜਾਣਾ ਜਿਹੜੇ ਹਿਸਾਬ ਨਾਲ ਤੂੰ ਕਹਿੰਦਾ ਵੀ 9।
ਲਓ ਵੀ ਆ ਮੀਨ ਵੇ ਕੋਈ ਨਾ ਲੱਗਾ।
ਬੱਚੇ ਬੁੱਚੇ ਦੇ ਟਾਈਮ ਤੇ ਜਿੱਦਾਂ ਮਰਜ਼ੀ।
ਜਾਂਦੀ ਰਿੰਗ ਰਿੰਗ।
ਤੇ ਹੋਰ ਜੀ। ਕੱਟਾ ਵੀ ਕਾਲਾ ਸ਼ਾਹ ਦਾ, ਨਾੜੂਆ ਨਾਲ ਉਸੇ ਤਰ੍ਹਾਂ ਹੀ।
ਧੰਨਵਾਦ। ਹਾਂ,
ਹਾਂਜੀ।
ਲਾ ਦੇ, ਮਰਾ ਦੇ ਦੋ ਦੋ ਧਾਰਾਂ। ਦੇਖਿਓ ਸੱਜਣੋ, ਤੁਹਾਨੂੰ ਬੱਚਾ ਲਾ ਕੇ ਦੋ ਦੋ ਧਾਰਾਂ ਚੈੱਕ ਕਰਾ ਦਈਏ। ਤਾਜੀ ਆ, ਨਾੜੂਆ ਨਾਲ ਹੀ ਆ।
ਹਾਂਜੀ, ਅੱਜ ਤੀਜਾ ਦਿਨ ਸੂਈ ਨੂੰ, ਧਾਰਾਂ ਬਾਲਟੀ 'ਚ ਮਰਵਾਉਂਦੇ, ਬੌਲੀ ਬਣਦੀ ਇਹਦੇ।
ਓਕੇ। ਸੱਜਣੋ, ਧਾਰ ਧੂਰ ਲੈਂਦੀ ਆ ਮੀਣੋ, ਵੇਖੋ।
ਭਾਵੇਂ ਥਾਪੀ ਤੇ ਚੋਲੋ ਜੀ, ਐਡੀ ਠੰਡੀ ਆ।
ਹਾਂ, ਨਹੀਂ ਇਹ ਮੈਂ ਹੀ ਨਿਕਲੂਗੀ, ਇਹ ਵੀ ਤੈਨੂੰ ਦੱਸਦਾ, ਇਹ ਮੱਝ ਬੜੀ ਖਰੀ ਨਿਕਲੂਗੀ।
ਹੈਂ ਬਾਬਾ ਡੋਲੇ ਦੇ ਪਰਾਂ ਡੋਲ।
ਮਗਰਲਿਆਂ ਦੀ ਵੇਖੋ ਚਵਾਈ ਲੱਗੀ ਮੀਨੂ ਹੀ ਆ। ਕਿਆ ਬਾਤ।
ਘੜੀ ਦੇ ਟਾਈਮ ਰੱਖ ਕੇ 5-4 ਮਿੰਟਾਂ 'ਚ ਮੈਂ ਚੋਈ ਜਾਊਗੀ।
5-4 ਮਿੰਟ ਤਾਂ ਤੂੰ ਬਾਹਲੇ ਕਹਤੇ, ਇਹ 1 ਮਿੰਟ 'ਚ ਹੀ ਚੋਈ ਜਾਣੀ,
ਸਹੀ ਗੱਲ ਆ,
ਇੱਕ ਨਹੀਂ 1.5 ਮਿੰਟ ਬਸ। ਅਗਲਿਆਂ 'ਚੋਂ ਹੀ ਮਾਰੀ ਦੋ ਕੁ। ਨਹੀਂ, ਚਵਾਈ ਚਾਰਾਂ ਥਣਾਂ ਦੀ ਟਾਫ ਆ ਹਨਾ।
ਬਹੁਤ ਜ਼ਿਆਦਾ ਜੀ।
ਓਕੇ। ਆ ਥੱਲੇ ਬਾਲਟੀ ਵੇਲਾ ਆ ਵੀ ਗਈ ਹੈ। ਸੱਜਣੋ, ਵੀਰਾਂ ਦਾ ਵੀ ਟਾਈਮ ਕੋਈ ਅੱਧਾ ਘੰਟਾ ਘੰਟਾ ਹੀ ਆ, ਤੇ ਕਹਿੰਦਾ ਪਤਾ ਚੋ ਕੇ ਹੀ ਵਿਖਾ ਦਈਏ, ਕਹਿੰਦਾ ਆਹ ਚੈੱਕ ਕਰ ਲਓ, ਬੌਲਾ ਮੈਂ ਥੱਲੇ, ਓਕੇ ਰਿਪੋਰਟ ਆ। ਬੱਚਾ ਵੀ ਚੰਘਾਉਣਾ ਹਨਾ, ਮੈਂ ਤਾਂ ਨਾ ਬੱਸ ਕਰੀਏ।
ਹੂੰ ਨਹੀਂ, ਦੁੱਧ ਹੈਗਾ ਤੇ ਬੱਚੇ ਨੂੰ ਚੁੰਘਾ ਲੈਂਦੇ ਆ,
ਅੱਛਾ, ਤੇ ਹੈਪੀ ਰੇਟ ਕੀ ਕਰੇਗਾ ਇਹਦਾ? ਨਵੇੜ ਕੰਮ, ਚੰਘਾ ਦੇ ਬੱਚੇ ਨੂੰ, ਬੱਚੇ ਨੂੰ ਚੰਘਾ ਦੇ, ਬਹੁਤ ਆ।
ਬੱਚੇ ਨੂੰ ਚੁੰਘਾ ਦਈਏ ਨਾ। ਰੇਟ ਭਾਜੀ ਮੈਂ 95 ਦੀ ਵੀ ਵੇਚਦੀ ਆ, 90 ਦੀ ਵੀ ਵੇਚਦੀ ਆ।
ਦੇ ਤੂੰ ਕਿੰਨੇ ਦੀ ਦੇਣੀ ਤੂੰ ਦੱਸ।
ਜਿਹੜੀ ਆਪਾਂ ਆਣਾ ਦੇਣੀ 87,000 ਦੀ ਮੈਂ ਦੇਣੀ ਆ।
80 ਤੇ 7, 87,000 ਦੀ।
ਹਾਂਜੀ, 87,000, 87,000 ਦੀ ਮੈਂ ਦੇ ਦਾਂਗਾ।
ਓਕੇ, ਬਿਲਕੁਲ ਤਾਜੀ ਸੂਈ।
ਹਾਂਜੀ, ਆ ਨਾੜੂਆ ਵੇਖ ਲਓ, ਨਾੜੂਆ ਵੀ ਗਿੱਠ ਇੱਕ ਜੋ ਕੋਈ ਇਹ ਨਾ ਕਹੇ ਵੀ ਮਾਸਾ ਕੀ ਚੱਲਾ।
ਹਾਂ,
ਅੱਜ ਤੀਜਾ ਦਿਨ ਅਜੇ ਵੀ ਆ ਦੁੱਧ ਯਾਰ, ਅਜੇ ਬੋਲਾ ਥੱਲੇ ਹੋਊਗਾ, ਵੇਖ ਲਓ, ਏਡੀ ਗੱਲ ਆ
ਨਹੀਂ ਤਾਜੀ ਆ ਵਿਚਾਰੀ। 87। ਚਲੋ ਕੋਈ ਨਹੀਂ, ਉਹਨੂੰ ਚੁੰਗਣ ਦੇ ਵਿਚਾਰੇ ਨੂੰ ਯਾਰ, ਬੱਚੇ ਨਾਲ ਹੀ ਮੈਂ ਬਸ ਚੁੰਗ ਲੈਂਦੇ ਆ।
ਚਵਾਈ ਤੇ ਬਹੁਤ ਜ਼ਿਆਦੀ ਆ।
ਲੈ ਜਾ ਵੀਰ ਦੁੱਧ। ਤੇ ਆਹ ਗਊ ਦਾ ਦੱਸ ਹੁਣ ਕੀ ਲੇਖਾ, ਇਹਨੂੰ ਫੜਾ ਦੇ ਭਰਾ ਨੂੰ।
ਚੱਲ ਬੱਬੂ ਪਾਉਣਾ ਸ਼ਾਰਟ ਨਹੀਂ ਹੈ।
ਚੱਲ ਬਣਾ ਲਾਂਗੇ, ਪਿਆ ਰਹਿਣ ਦੇ।
ਇਹ ਭਾਜੀ ਸੂਈ ਨੂੰ 15-20 ਦਿਨ ਹੋ ਗਏ ਜੋ ਗਾਂ ਨੂੰ।
ਓਕੇ, ਠੀਕ ਆ।
ਹਾਂਜੀ, ਇਹਦੇ ਕੋਲ ਦੁੱਧ ਆ ਟਾਈਮ 8 ਕਿਲੋ, ਜਾਂ ਆਪਾਂ ਨਹੀਂ ਕਹਿਣਾ 10 ਜਾਂ 12 ਵਾ, 8 ਕਿਲੋ ਮਿਣ ਕੇ ਲੈ ਜੇ।
8 ਕਿਲੋ, ਠੀਕ ਆ।
ਚੋਣ ਇਹ ਵੀ ਮੈਂ ਵਾਲਾ ਹੀ ਆ।
ਬੱਚਾ ਲਿਆ ਬਾਹਰ।
ਬੱਚਾ ਹੋਵੇ ਬੱਚਾ ਜਰਸੀ ਜਾਏ ਆ ਬੱਚਾ ਮਗਰ ਜੋ ਬੱਚਾ ਹੈ।
ਓਕੇ। ਕੱਦ ਕੁੱਦ ਚੰਗਾ ਹਨਾ, ਵੇਲ ਵੂਲ।
ਹਾਂਜੀ ਹਾਂਜੀ, ਦੁੱਧ ਭਾਜੀ 10 ਕਿਲੋ ਦਈ ਜਾਊਗੀ। ਸਾਂਭਣ ਵਾਲੇ ਘਰੋਂ ਆਈ, ਪਰ ਆਪਣੇ ਤੇ ਅਜੇ ਰਾਤ ਹੀ ਅਜੇ ਆਈ ਆ, ਮੈਂ ਆਖੀ ਜਾਵਾਂ ਮੈਂ। ਚੋਣ ਬਹੁਤੀ ਜ਼ਿਆਦੀ ਚੰਗੀ ਹੈ ਜੀ।
ਠੀਕ।
ਚੋਣ ਬਾਹਲੀ ਜ਼ਿਆਦੀ ਭੋਲੀ, ਆਪਣੇ ਤੇ ਰਾਤ ਹੀ ਆਈ ਹੈ ਜੇ ਮੈਂ ਆਖੀ ਜਾਵਾਂ। ਇਸ ਲਈ ਹੁਣ 10 ਕਿਲੋ ਆ ਜੀ, ਹੁਣ ਤੋਂ 8 ਕਿਲੋ ਹੋਊਗਾ।
ਰੇਟ ਇਹਦਾ?
ਰੇਟ ਦਾ ਤੋਕੜਾਂ ਵਾਲਾ ਹੀ ਕਰ ਦੇਣਾ। ਵੈੜ ਦੇ ਵਿਕਦੀ 30 ਦੀ, 25,000 ਦੀ ਦੇ ਦਾਂਗੇ। ਹਾਂ, 25,000 ਦੀ।
25,000 ਦੀ।
ਧਾਰਾਂ ਇਹਦੀ ਨੂੰ ਦੋ ਦੋ ਮਰਵਾ ਦਈਏ।
ਠੀਕ ਠੀਕ ਹੈ।
ਵੇਖ ਲਿਆ, ਵੇਖ ਲਿਆ।
ਓਕੇ। ਚੋਣ ਚੰਗਾ। ਠੀਕ ਹੈ, ਠੀਕ ਹੈ।
ਅਜੇ ਪਸਮਾ ਨਹੀਂ ਪਾਇਆ ਇਹਨੂੰ, ਪਸਮਾ ਕੇ ਤੈਨੂੰ ਪਤਾ।
25,000 ਦੀ।
25,000 ਦੀ ਕਰਦਾ ਮਾਨਤਾਨ ਵਿੱਚ ਵੀ।
Okay okay okay. ਇਹ ਮਗਰਲੇ ਥਣਾਂ ਦੀਆਂ ਹਨਾ ਧਾਰਾਂ? ਓਕੇ। 8 ਦੁੱਧ ਆ, 25,000 ਦੀ ਦੇ ਦੇਣੀ।
ਕਰਦਾ ਯਾਰ ਛੋੜ ਦੇ ਦਾਂਗੇ 24,000 ਦੀਆਂ ਨਾ।
ਤੇ ਜਿਹੜੀ ਬਾਹਰ ਵੱਛੀ ਬੱਧੀ ਆਪਣੀ, ਉਹ ਗੱਭਣ ਆ ਕਿ ਕਿਵੇਂ ਆ?
ਨਹੀਂ ਜੀ ਭਾਜੀ, ਉਹ ਆਪਾਂ ਇਦਾਂ ਹੀ ਲਈ ਆ, ਫਾਰਮ ਦੇ ਵਿੱਚੋਂ ਲਈ, ਉਹ ਆਂਦੇ ਲੱਗੀ ਆ, ਪਰ ਆਪਾਂ ਖਾਲੀ ਕਰਕੇ ਦੇਣੀ, ਸਾਹਣ ਤੋਂ ਹੀ ਲੱਗੀ ਜਾਂਦੇ।
ਓਕੇ।
ਹਾਂਜੀ,
ਵੀ ਬਣੀ ਬੁਣੀ ਨਹੀਂ ਹਜੇ, ਉਹ ਦੱਸਿਆ ਬਣੀ ਆ ਪਰ ਖਾਲੀ ਕਰਕੇ ਦੇਣੀ।
ਖਾਲੀ ਕਰਕੇ ਦੇਣੀ ਆ ਇਹ ਸਾਰੇ। ਆਪਾਂ ਤਾਂ ਉਹ ਕੱਲ ਆਈਆਂ ਦੋਵੇਂ ਹੀ ਇਹ।
ਅੱਛਾ।
ਹਾਂਜੀ, ਤੇ ਖਾਲੀ ਕਰਕੇ ਲਈ ਤੇ ਖਾਲੀ ਕਰਕੇ ਆਪਾਂ ਦੇਣੀ ਆ ਵੱਛੀ।
ਠੀਕ ਹੈ, ਠੀਕ।
ਹਾਂਜੀ
ਉਹ ਸੀਲ ਚੰਗੀ ਹੈ ਨਾ, ਵੰਗੇ ਵੁੰਗੇ ਤੋਂ ਬਿਨਾਂ ਹੀ ਗਾਂ।
ਹਾਂਜੀ ਹਾਂਜੀ ਹਾਂਜੀ, ਠੰਡੀ ਧੀਰੀ ਆ।
ਠੀਕ ਆ। 8 ਦੁੱਧ ਆ ਤੇ ਦੇਤੀ 25,000 ਦੀ, 24,000।
ਹਾਂਜੀ, 24 ਦੀ ਦੇ ਦਾਂਗੇ।
ਓਕੇ। ਆਹ ਸੱਜਣੋ, ਜਿਹੜੀ ਵੱਛੀ ਦੀ ਵੀਰ ਗੱਲ ਕਰ ਰਿਹਾ ਵੀ ਇਹਦੇ ਮਾਲਕਾਂ ਨੇ ਇਹਨਾਂ ਨੂੰ ਦੱਸਿਆ ਵੀ ਬਣੀ ਆ, ਬਣੀ ਤਾਂ ਚਲੋ ਹੁਣ ਤੁਸੀਂ ਖਾਲੀ ਮੰਨ ਕੇ ਸੌਦਾ ਕਰਨਾ। ਬਾਕੀ ਵਹਿੜ ਜੇ ਕੋਈ ਸੱਜਣ, ਕੋਈ ਡਾਕਟਰ ਹੱਥ ਦਾ ਬੰਦਾ ਹੁੰਦਾ, ਉਹ ਆਪਦੀ ਤਸੱਲੀ ਕਰਕੇ ਆਪਦੀ ਜਿਵੇਂ ਤੁਹਾਡੇ ਮਨ ਨੂੰ ਸਕੂਨ ਉਵੇਂ ਖਰੀਦ ਸਕਦੇ ਆ। ਓਕੇ ਰਿਪੋਰਟ ਆ। ਜਾਤ ਨਸਲ ਬਹੁਤ ਆ ਵਹਿੜ ਤੇ। ਬਾਕੀ ਸੱਜਣੋ, ਇਹ ਗਾਂ ਹੋਣਾ ਕਰਮਾਂ ਦੀ ਸੌਦੇ ਆ। ਤੇ ਹੈਪੀ, ਇਹ ਕਿੰਨੇ ਦੀ ਦੇਣੀ ਆ?
ਹਾਂ, ਇਹ 15,000 ਦੀ ਭਾਜੀ ਦੇ ਦਾਂਗੇ।
15,000।
ਇੱਧਰ ਇਹ ਲੋ, ਗੱਦੀ ਗੁੱਦੀ ਆ ਪੂਰੀ ਆ ਵੱਛੀ ਦੀ, ਕੋਈ ਉਹ ਜੀ ਫੋੜ ਛਾਂਗ ਨਹੀਂ ਕੋਈ ਵੀ ਨਾਲ ਹੈਗੀ।
ਓਕੇ।
ਕੋਈ ਇਹ ਨਾ ਕਹੇ ਛਾਂਗਾ ਛੂੰਗਾ ਨਾਲ, ਚਾਰੇ ਥਣ ਆ।
ਹਾਂ।
ਇੰਨੇ ਦੀ ਅਗਲਾ ਫਾਰਮ ਵਾਲਾ ਭਾਵੇਂ ਜੇ ਸੇਵਾ ਕਰ ਲਈਏ ਤੇ ਇਹ ਤੋਂ ਜ਼ਿਆਦਾ ਦੁੱਧ ਪੀ ਜਾਂਦੀਆਂ ਇਹ। ਜੋ ਪਿਓਰ ਨਸਲ ਵਾਲੀ ਆ, ਚਾਰ ਦੰਦ ਆ ਜੀ ਮੂੰਹ ਤੇ।
ਠੀਕ।
ਚੌਗੀ ਆ। 15 ਦੀ ਦੇ ਦਾਂਗੇ ਕੋਈ ਸਾਹਮਣੇ ਵਾਲੀ।
15,000 ਦੀ।
ਹਾਂਜੀ।
ਨਹੀਂ, ਆਉਂਦੇ ਸਾਲ ਨੂੰ
ਉਹ ਤੋਂ ਜ਼ਿਆਦਾ ਦੁੱਧ ਪੀ ਗਈ ਹੋਣੀ ਆ ਇਹ।
ਇਹਦਾ ਬੜਾ ਕੰਮ ਮਹਿੰਗਾ ਪੈਂਦਾ ਇਹ ਤਾਂ।
ਹਿਸਾਬ ਲਾ ਲਈਏ ਤੇ। ਤੇ ਹੋਰ ਜੀ। ਵੀ ਗਾਂ ਰੁਪਈਏ ਨਾਲ 70 75,000 ਦੀ ਤਿਆਰ ਹੋਈ ਵੱਛੀ ਹੈਗੀ ਆ।
ਧੰਨਵਾਦ, ਧੰਨਵਾਦ ਰੱਬ ਦਾ। ਠੀਕ ਹੈ ਜੀ।